ਅੱਜ ਦੇ ਦਿਨ ਭੰਗ ਕਹਿ ਦਿੰਦੇ, ਭੰਗ ਵੈਸੇ ਨਸ਼ਿਆਂ 'ਚ ਨਹੀਂ ਆਉਂਦੀ। ਪਾਣੀ ਬਾਈ ਸਾਫ਼ ਹੈ। Mullanpur ਦਾ ਲੰਗਰ।
ਕਰੋ ਮਾਂ, ਦਿਲੋਂ ਲਾਵਾਂ ਅਰਜ਼ੀ। ਚੋਲਾ ਪੀਵੇ ਦਰਜੀ, ਓ ਲਾਲ ਚੋਲਾ ਪੀਵੇ ਦਰਜੀ।
8 ਮਾਰਚ 2024, ਅੱਜ ਹੈ ਜੀ Shivratri ਤੇ ਆਪਾਂ ਜਾਣਾ ਉਹ ਸਾਹਮਣੇ, ਇੱਥੋਂ ਦਿਖ ਰਿਹਾ ਮੰਦਰ, ਉਹ ਦਿਖ ਰਿਹਾ। ਬਹੁਤ ਬਹੁਤ ਸਵਾਗਤ ਹੈ ਜੀ ਆਪਣੇ ਕੋਲ। ਉਹ ਇਲਾਕੇ 'ਚ ਜੈਂਤੀ ਮਾਜਰੀ 'ਚ ਦੋ ਐਂਸ਼ੀਅੰਟ ਟੈਂਪਲ ਕਹਿ ਦਿੰਦੇ, ਪੁਰਾਣੇ ਮੰਦਰ, 500-500 ਸਾਲ, 500 ਸਾਲ ਤੋਂ ਵੀ ਪੁਰਾਣੇ। ਉੱਥੇ ਜਾ ਰਹੇ ਆ ਜੀ। ਸੰਗਤ ਸ਼ਰਧਾਲੂ ਪਹੁੰਚੇ ਆ ਅੱਜ ਦੇ ਦਿਨ ਵੀ ਤੇ ਐਵਰੀ ਸੰਡੇ। ਦੇਖਦੇ ਆ ਕਿੰਨੀ ਕੁ ਭੀੜ ਹੁੰਦੀ ਹੈ। ਅੱਜ ਦੇ ਦਿਨ ਭੰਗ ਕਹਿ ਦਿੰਦੇ, ਭੰਗ ਵੈਸੇ ਨਸ਼ਿਆਂ 'ਚ ਨਹੀਂ ਆਉਂਦੀ। ਭੰਗ ਹੀ ਆ ਜਿਹੜੀ ਨਸ਼ਿਆਂ 'ਚ ਨਹੀਂ ਗਿਣੀ ਜਾਂਦੀ, ਚਾਹੇ ਗੌਰਮੈਂਟ ਵੱਲੋਂ ਚਾਹੇ। ਅੱਜ ਦੇ ਦਿਨ ਭੰਗ ਦੀ ਸੇਵਾ, ਸੇਵਾ ਕਹਿ ਸਕਦੇ, ਭੰਗ ਦੀ ਸੇਵਾ ਮਤਲਬ ਲੋਕਾਂ ਨੂੰ ਪਿਲਾਉਂਦੇ ਨੇ, ਹੈਨਾ? ਲੰਗਰ ਲੱਗਦੇ ਆ, ਭੰਗ ਪਿਲਾਈ ਜਾਂਦੀ ਤੇ ਲੋਕ ਜਿਹੜੇ ਭੋਲੇਨਾਥ ਦੇ ਭਗਤ ਉਹ ਨੱਚਦੇ ਆ ਇੱਥੋਂ ਦੀ। ਹੁਣ ਚੱਲੇ ਆ ਜੀ ਅਸੀਂ ਉਹ ਉੱਥੇ ਟੌਪ ਔਨ the ਹਿੱਲ। ਇਹ ਇੱਥੇ ਦੇਖਦੇ ਆ, ਇੱਧਰ ਵੀ ਸੰਗਤ ਆਉਂਦੀ, ਉੱਧਰ ਵੀ ਆਉਂਦੀ, ਉੱਧਰ ਤਾਂ ਹੈ ਹੀ ਹੈ, ਇੱਧਰ ਵੀ ਹੁੰਦੀ ਹੈ।
ਉੱਧਰ ਜ਼ਿਆਦਾ ਭੀੜ ਹੈ, ਇੱਧਰ ਘੱਟ ਹੈ ਹਲੇ ਫਿਰ ਇਹਦਾ।
ਪਿੰਡ 'ਚ ਖੁੱਲ੍ਹੇ ਖੁੱਲ੍ਹੇ ਵਿਹੜੇ, ਬੜੇ ਘਰ, ਖੁੱਲ੍ਹੇ ਵਿਹੜੇ। ਉਹ ਸਿੱਧੂ ਮੂਸੇਵਾਲੇ ਦਾ ਗੀਤ ਹੈ ਨੀ, ਖੁੱਲ੍ਹੀਆਂ ਜ਼ਮੀਨਾਂ, ਉੱਚੇ ਵੱਡੇ ਦਰਵਾਜ਼ੇ। ਦੇਖੋ ਇਹ ਘਰ ਮਾ, ਇਹ ਪਿੰਡ 'ਚ ਦਰਵਾਜ਼ੇ ਵੱਡੇ, ਘਰ ਵੀ ਵੱਡੇ। ਇਹ ਮਤਲਬ ਪੁਰਾਣੀ ਲੁੱਕ ਹੈ, ਦੇਖੋ ਜੀ। ਜਾ ਜਾ ਭਾਈ।
ਦੇਖ ਲੈ ਨਾ।
ਮੁੱਲਾਂਪੁਰ ਦਾ ਲੰਗਰ। ਤੇ ਇੱਥੇ ਸੰਗਤ ਨਹੀਂ ਹੈ, ਆ ਰਹੀ ਵੈ ਲਾਈਨਾਂ ਲੱਗ। ਵਾਹ, ਕਿੰਨਾ ਵਧੀਆ ਵਿਊ ਹੈ ਯਾਰ ਬਾਈ, ਦੇਖ ਵਿਊ ਕਿੰਨਾ ਵਧੀਆ। ਮਾ ਤਰਾਈ ਅੱਗੇ ਜਾ ਕੇ ਐਂ ਲੱਗਦਾ ਵੀ ਖਾਈ ਆ, ਹਨਾ, ਇੱਥੇ ਜਿਹਨੂੰ ਆ ਕੇ। ਗੱਡੀਆਂ ਆ ਰਹੀਆਂ, ਹੌਲੀ ਬਾਈ, ਹੌਲੀ। ਹਾਂ, ਜਾਣਾ ਉੱਥੇ, ਉਹ ਉੱਥੇ, ਉਹ ਉੱਪਰ ਜਾਣਾ।
ਮੈਨੂੰ ਲੱਗਾ ਮੈਂ ਵੀ ਜਾਊਂਗਾ। ਕਰ ਦਿੰਦਾ, ਹੁਣ ਤਾਂ ਕਰੀ ਨਹੀਂ ਤੇ ਮੈਂ ਵੀ ਔਨ ਕਰੀ, ਮੈਂ ਦੇਖਿਆ।
ਦੇਖੋ ਕਿੰਨੀ ਭੀੜ ਹੈ ਅੱਜ। ਚੱਲ ਚੱਲੀਏ। ਤਾਂ ਲਾਈਨ ਲੱਗੀ ਵੀ ਐ ਨਦੀ ਤਾਈਂ ਆ, ਦੇਖੋ ਜੀ। ਉਹ ਜਾ ਰਹੀ ਲਾਈਨ ਪੂਰੀ। ਝੂਟੇ ਵੀ ਹੈ।
ਹਰੇਕ ਮੁੰਡਿਆਂ ਦੇ।
ਜਿੱਥੇ ਗਾਉਂਦੇ ਨਹੀਂ ਪਏ।
ਨੀਵੇਂ ਦਰਦੀ ਕਬੂਲ ਕਰੋ ਮਾਂ, ਦਿਲੋਂ ਲਾਵਾਂ ਅਰਜ਼ੀ। ਲਾਲ ਚੋਲਾ ਲਾਈ ਕਿਨਾਰੀ, ਓ ਲਾਲ ਚੋਲਾ ਲਾਈ ਕਿਨਾਰੀ, ਓ ਲਾਲ ਚੋਲਾ ਪਾ ਕੇ ਮਈਆ ਲੱਗੇ ਪਿਆਰੀ। ਲਾਲ ਚੋਲਾ ਪਾ ਕੇ ਮਈਆ ਲੱਗੇ ਪਿਆਰੀ। ਓ ਲਾਲ ਚੋਲਾ ਪਾ ਕੇ ਮਈਆ ਲੱਗੇ ਪਿਆਰੀ। ਓ ਲਾਲ ਚੋਲਾ ਪਾ ਕੇ ਮਈਆ ਲੱਗੇ ਪਿਆਰੀ। ਓ ਲਾਲ ਚੋਲਾ ਦੀਵੇ ਦਰਦੀ। ਲਾਲ ਚੋਲਾ ਦੀਵੇ ਦਰਦੀ। ਓ ਲਾਲ ਚੋਲਾ ਦੀਵੇ ਦਰਦੀ। ਓ ਲਾਲ ਚੋਲਾ ਦੀਵੇ ਦਰਦੀ।
ਪਕੌੜੇ ਲਵਾ ਲੈ ਬਾਈ।
ਉਹ ਇੱਧਰ ਜਾਂਦੇ ਆ, ਉੱਧਰ ਦੇਖ ਲੈਂਦੇ ਆ।
ਚੱਲ। ਇਹ ਸਿੱਧੂ ਮੂਸੇਵਾਲਾ। ਇਹ ਆ ਸਾਰੀ ਇਹਦੀ ਡਿਸਕ੍ਰਿਪਸ਼ਨ ਲਿਖੀ ਹੋਈ ਹੈ। ਇਹ ਖੂਹ ਧਨੂ ਸੇਠ ਵੱਲੋਂ ਬਣਾਇਆ ਗਿਆ ਸੀ ਅਤੇ ਇਸ ਦੀ ਮੁਰੰਮਤ, ਦੇਖੀ ਮਾੜਾ ਜਿਹਾ, ਇੱਧਰ ਹੋਇਆ, ਮੁਰੰਮਤ ਨੌਜਵਾਨ ਸਭਾ ਪਿੰਡ ਜੈਂਤੀ ਮਾਜਰੀ ਵੱਲੋਂ 1985, 1985 ਨੂੰ ਕਰਵਾਈ। 1985 ਤੋਂ ਵੀ ਪੁਰਾਣਾ ਹੈ। ਦੇਖੋ ਜੀ ਖੂਹ ਇਹ ਇੱਥੇ ਪੈਂਦਾ।
ਸ਼ੂਟਿੰਗ ਸ਼ਾਟਿੰਗ ਲਈ ਬਹੁਤ ਵਧੀਆ ਜਗ੍ਹਾ ਇਹ। ਵਧੀਆ। ਖੂਹ ਤਾਂ ਪਾਣੀ ਤਾਂ ਹਰਾ ਪਿਆ ਵਿੱਚ ਹੈ। ਆ ਪਾਣੀ ਸਾਫ਼ ਹੈ, ਪਾਣੀ ਬਾਈ साफ है? साफ कहाँ है? पानी तो पड़ा है, देखो कितना गंदा है। खारा है नहीं, ਪੀਣ ਲਾਇਕ ਨਹੀਂ ਹੈ।
ਥੋੜੇ ਥੋੜੇ ਭਾਈ, ਤੁਹਾਡੀ ਗਾੜੀ ਬਾਅਦ ਚ ਆਉਂਦੀ ਵੀ ਹੈ, ਪਾਣੀ ਕਦੇ ਗੰਦਾ ਨਹੀਂ ਹੁੰਦਾ।
ਪਾਣੀ ਦੇਖ ਲਓ ਭਾਈ, ਅੱਜ ਵੀ ਪਾਣੀ ਆਉਂਦਾ ਇੱਥੇ ਖੂਹ। ਚੱਲ ਚੱਲੀਏ, ਚੱਲ ਆ ਜਾ।